ਹਫਤੇ ਦੇ ਆਖਰੀ ਕਾਰੋਬਾਰੀ ਦਿਨ ਸ਼ੇਅਰ ਬਾਜ਼ਾਰ ਵਿੱਚ ਗਿਰਾਵਟ ਦਰਜ ਕੀਤੀ ਗਈ ਹੈ। Sensex 300 ਤੋਂ ਜ਼ਿਆਦਾ ਅੰਕਾਂ ਦੀ ਗਿਰਾਵਟ ਦੇ ਨਾਲ 25,260 ਅੰਕ ਤੇ ਚੱਲ ਰਿਹਾ ਹੈ। ਦੂਜੇ ਪਾਸੇ ਨਿਫਟੀ 100 ਅੰਕ ਤੇ ਗਿਰਾਵਟ ਦੇ ਨਾਲ 7550 ਅੰਕ ਤੇ ਜਾ ਪਹੁੰਚੀ ਹੈ। ਕਿਹਾ ਜਾ ਰਿਹਾ ਹੈ ਕੱਚੇ ਤੇਲ ਦੀਆਂ ਕੀਮਤਾਂ ਵਧਣ ਦੇ ਕਰਕੇ ਸ਼ੇਅਰ ਬਾਜ਼ਾਰ ਵਿੱਚ ਗਿਰਾਵਟ ਦਰਜ ਕੀਤੀ ਗਈ ਹੈ, ਪਰ ਜਾਣਕਾਰਾਂ ਦਾ ਕਹਿਣਾ ਹੈ ਕਿ ਇਹ ਆਰਜ਼ੀ ਗਿਰਾਵਟ ਹੈ ਜੋ ਅੰਤਰਰਾਸ਼ਟਰੀ ਬਾਜ਼ਾਰ ਦੀ ਹਿਲਜੁਲ ਕਾਰਨ ਆਈ ਹੈ। ਕੁਝ ਦਿਨ ਪਹਿਲਾਂ ਦੇਸ਼ ਵਿੱਚ ਨਵੀਂ ਸਰਕਾਰ ਆਉਣ ਤੇ ਸ਼ੇਅਰ ਬਾਜ਼ਾਰ ਵਿੱਚ ਤੇਜ਼ੀ ਵੇਖੀ ਗਈ ਸੀ। ਆਉਣ ਵਾਲੇ ਦਿਨਾਂ ਵਿੱਚ ਵੀ ਦੇਸ਼ ਵਿੱਚ ਸ਼ੇਅਰ ਬਾਜ਼ਾਰ ਲਈ ਚੰਗੇ ਹੋਣ ਦੀ ਉਮੀਦ ਹੈ। ਸੋ ਦੇਸ਼ ਦੇ ਵਿੱਚ ਨਰਿੰਦਰ ਮੋਦੀ ਦੀ ਸਰਕਾਰ ਬਣਨ ਤੋਂ ਬਾਅਦ ਸ਼ੇਅਰ ਬਾਜ਼ਾਰ ਵਿੱਚ ਜਿੱਥੇ ਤੇਜ਼ੀ ਵੇਖੀ ਗਈ ਸੀ, ਅੱਜ ਕੁਝ ਹਿਲਜੁਲ ਦੇ ਕਾਰਨ ਸ਼ੇਅਰ ਬਾਜ਼ਾਰ ਦੇ ਵਿੱਚ ਗਿਰਾਵਟ ਆਈ ਹੈ। ਜ਼ਿਆਦਾ ਜਾਣਕਾਰੀ ਲਈ ਜੁੜਦੇ ਹਾਂ, ਫੋਨ ਲਾਈਨ ਤੇ ਮੌਜੂਦ ਨੇ ਸਾਡੇ ਪੱਤਰਕਾਰ ਗੌਰਵ ਖੋਸਲਾ। ਗੌਰਵ, ਆਖਿਰ ਕਿਉਂ ਆਈ ਹੈ ਇਹ ਗਿਰਾਵਟ?
ਜੀ ਬਿਲਕੁਲ ਜੀਵਿਕਾ, ਜਿਸ ਤਰ੍ਹਾਂ ਬਾਜ਼ਾਰ ਨੇ ਕੱਲ੍ਹ ਅਸੀਂ ਦੇਖਿਆ ਸੀਗਾ ਕਿ ਇੱਕ ਅੱਛੀ ਖਾਸੀ ਤੇਜ਼ੀ ਸੀ, ਉਹਦੀ ਵਜ੍ਹਾ ਇਹ ਸੀ ਕਿ ਇਨਫਲੇਸ਼ਨ ਨੰਬਰ ਸੀ ਜਿਹੜੇ ਖੁਦਰਾ ਮਹਿੰਗਾਈ ਦਰ ਦੇ ਪਿਛਲੇ ਮੁਕਾਬਲੇ ਕਾਫੀ ਘੱਟ ਆਏ ਸੀ, ਜਿਹਦੇ ਕਰਕੇ ਕੱਲ੍ਹ ਬਾਜ਼ਾਰ 'ਚ ਤੇਜ਼ੀ ਸੀ। ਲੇਕਿਨ ਅੱਜ ਜਿਹੜੀ ਗਿਰਾਵਟ ਸੀ, ਬਾਜ਼ਾਰ ਦੀ ਸ਼ੁਰੂਆਤ ਤੇ ਤੇਜ਼ੀ ਨਾਲ ਹੋਈ, ਲੇਕਿਨ ਸਭ ਤੋਂ ਵੱਡੀ ਵਜ੍ਹਾ ਹੈ ਕਿ ਕੱਚੇ ਤੇਲ ਦੀਆਂ ਕੀਮਤਾਂ ਜਿਹੜੀਆਂ $114 ਪ੍ਰਤੀ ਬੈਰਲ ਦੇ ਪਾਰ ਚਲੀ ਗਈਆਂ, ਜਿਹਦੇ ਕਰਕੇ ਬਾਜ਼ਾਰ 'ਚ ਇੱਕ ਜ਼ੋਰਦਾਰ ਗਿਰਾਵਟ ਦਰਜ ਕੀਤੀ ਗਈ। ਲਗਭਗ 400 ਅੰਕਾਂ ਦੀ ਗਿਰਾਵਟ Sensex 'ਚ ਵੇਖਣ ਨੂੰ ਮਿਲ ਰਹੀ ਹੈ ਤੇ ਨਿਫਟੀ 'ਚ ਵੀ 120 ਅੰਕਾਂ ਦੀ ਗਿਰਾਵਟ ਨਾਲ ਕਾਰੋਬਾਰ ਹੋ ਰਿਹਾ ਹੈ। ਹਾਲਾਂਕਿ ਬਾਜ਼ਾਰ ਹਾਲੇ ਵੀ ਰਨਿੰਗ ਹੈ, ਬਾਜ਼ਾਰ 'ਚ ਕਾਰੋਬਾਰ ਹਾਲੇ ਵੀ ਜਾਰੀ ਹੈ। ਦੂਜੀ ਸਭ ਤੋਂ ਵੱਡੀ ਵਜ੍ਹਾ ਇਹ ਮੰਨੀ ਜਾ ਰਹੀ ਹੈ ਕਿ ਜਿਹੜਾ ਇਰਾਕ ਦੇ ਵਿੱਚ ਜੀਓਪੋਲੀਟੀਕਲ ਟੈਨਸ਼ਨ ਸ਼ੁਰੂ ਹੋਈ ਹੈ, ਯਾਨੀ ਭੂ ਰਾਜਨੀਤਿਕ ਤਣਾਅ ਆਪਾਂ ਕਹਿੰਦੇ ਹਾਂ ਇਹਨਾਂ ਨੂੰ, ਜਦੋਂ ਵੀ ਇਸ ਤਰ੍ਹਾਂ ਦੀ ਕੋਈ ਪੋਲੀਟੀਕਲ ਅਨਸਰਟਨਟੀਜ਼ ਹੁੰਦੀਆਂ ਨੇ, ਉਸੇ ਕਰਕੇ ਬਾਜ਼ਾਰ ਤੇ ਸਿੱਧਾ ਅਸਰ ਪੈਂਦਾ ਹੈ। ਇਹ ਇੱਕ ਦੂਜੀ ਵੱਡੀ ਵਜ੍ਹਾ ਮੰਨੀ ਜਾ ਰਹੀ ਹੈ। ਤੀਜੀ ਵੱਡੀ ਕਾਰਨ ਹੈ ਕਿ ਰੁਪਏ ਦੀ ਗਿਰਾਵਟ ਵੀ ਵਧੀ ਹੈ, ਕਿਉਂਕਿ ਜਦੋਂ ਵੀ ਰਾਜਨੀਤਿਕ ਤਣਾਅ ਵਧੇਗਾ, ਉਹਦਾ ਅਸਰ ਡਾਲਰ ਤੇ ਰੁਪਏ ਦੀ ਇਕੁਏਸ਼ਨ ਤੇ ਵੀ ਪਏਗਾ, ਮਾਰਕੀਟ ਤੇ ਵੀ ਪਏਗਾ, ਤੇ ਉਹਦੇ ਕਰਕੇ ਇਹ ਬਾਜ਼ਾਰ 'ਚ ਅੱਜ ਜ਼ੋਰਦਾਰ ਗਿਰਾਵਟ ਦਰਜ ਕੀਤੀ ਗਈ ਹੈ।
ਗੌਰਵ, ਆਉਣ ਵਾਲੇ ਦਿਨਾਂ ਦੇ ਵਿੱਚ ਕੀ ਲੱਗਦਾ ਹੈ, ਕੀ ਸਥਿਤੀ ਬਣ ਸਕਦੀ ਹੈ ਸ਼ੇਅਰ ਬਾਜ਼ਾਰ ਦੇ ਵਿੱਚ?
ਦੇਖੋ, ਬਾਜ਼ਾਰ ਦੇ ਜਿਹੜੇ ਸੈਂਟੀਮੈਂਟਸ ਨੇ ਉਹ ਹਾਲੇ ਵੀ ਮਜ਼ਬੂਤ ਨੇ। ਇਹ ਜਿਹੜਾ ਇੱਕ ਕਰੈਕਸ਼ਨ ਕਹਿ ਸਕਦੇ ਆਪਾਂ, ਹਲਕੀ ਜਿਹੀ ਗਿਰਾਵਟ ਕਹਿ ਸਕਦੇ ਹਾਂ, ਕਿਉਂਕਿ ਬਾਜ਼ਾਰ ਲਗਾਤਾਰ ਤੇਜ਼ ਸੀਗਾ। ਮੁਨਾਫਾ ਵਸੂਲੀ ਵੀ ਇੱਕ ਕਾਫੀ ਰੋਲ ਹੈ ਇਸ ਬਾਜ਼ਾਰ ਵਿੱਚ ਗਿਰਾਵਟ ਦੀ ਵਜ੍ਹਾ ਮੰਨੀ ਜਾ ਰਹੀ ਹੈ, ਲੇਕਿਨ ਬਹੁਤ ਜ਼ਿਆਦਾ ਗਿਰਾਵਟ ਦੀ ਆਸਾਰ ਨਹੀਂ ਨੇ, ਕਿਉਂਕਿ ਪੋਲੀਟੀਕਲ ਜਿਹੜੀ ਟੈਨਸ਼ਨਸ ਨੇ, ਅਨਸਰਟਨਟੀਜ਼ ਨੇ, ਉਹ ਕਾਫੀ ਹੱਦ ਤੱਕ ਸੁਲਝ ਵੀ ਜਾਣਗੀਆਂ, ਜੋ ਉਮੀਦ ਲੱਗ ਰਹੀ ਹੈ। ਲੇਕਿਨ ਇੰਡੀਆ ਦੀ ਗੱਲ ਕਰਾਂ, ਜੇ ਭਾਰਤ ਦੀ ਗੱਲ ਕਰਾਂ, ਤੇ ਫੰਡਾਮੈਂਟਲਸ ਕਾਫੀ ਸਟਰੋਂਗ ਨੇ, ਨਿਵੇਸ਼ਕ ਲਗਾਤਾਰ ਖਰੀਦਦਾਰੀ ਕਰ ਰਹੇ ਨੇ ਤੇ ਲੱਗ ਰਿਹਾ ਕਿ ਆਉਣ ਵਾਲੇ ਦਿਨਾਂ 'ਚ ਬਾਜ਼ਾਰ ਫਿਰ ਤੋਂ ਤੇਜ਼ੀ ਦੇ ਰਾਹ ਤੇ ਸਵਾਰ ਹੋਏਗਾ।